ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬੜੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਕੁਝ ਹੋਣ ਵਾਲਾ ਅਲੱਗ, ਤੇ ਮੈਂ ਤੁਹਾਨੂੰ ਦਿਖਾਵਾਂਗੀ ਅੱਜ ਕਿ ਮਤਲਬ ਮੈਂ ਤੁਹਾਨੂੰ ਕਿਹਾ ਸੀ ਗਿਫਟ ਆਏ ਆ, ਉਹ ਮੈਂ ਤੁਹਾਨੂੰ ਦਿਖਾਉਂਗੀ। ਤੇ ਕੁਝ shopping ਜਿਹੜੀ ਆਪਾਂ ਕੀਤੀ, ਮੈਂ ਨਮਿਸ਼ ਦੀ ਕੀਤੀ, ਆਪਣੇ ਬੇਟੇ ਦੀ, ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਕਿਉਂਕਿ ਵਲੌਗਿੰਗ ਚੈਨਲ ਆ, ਇਸ ਕਰਕੇ ਸਭ ਕੁਝ ਸ਼ੇਅਰ ਕਰਨਾ ਤੁਹਾਡੇ ਨਾਲ ਜਿਹੜਾ ਉਹ ਬਣਦਾ ਵਾ, ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁਣ ਇੱਕ। ਚਲੋ ਮੈਂ ਤੁਹਾਨੂੰ ਨਾਲ ਨਾਲ ਦਿਖਾ ਦਿੰਨੀ ਆ, ਨਾਲੇ ਤੁਹਾਨੂੰ ਦੱਸ ਦਿੰਨੀ। ਆਹ ਵਾਲੀ ਡਰੈਸ ਆ ਵੇਖੋ, ਬਲੈਕ ਕਲਰ ਦੀ ਫਲਾਵਰ ਵਾਲੀ, ਤੇ ਇਹ ਕੁਛ ਨਾ ਜਿੱਦਾਂ ਮੈਕਸੀ ਡਰੈਸ ਹੁੰਦੀ ਨਾ, ਉਹ ਵਾਲੀ ਡਰੈਸ ਆ। ਇਦਾਂ ਕਾਲਰ ਬਣੀ ਹੋਈ ਆ ਤੇ ਇੱਥੇ ਬਟਨ ਲੱਗੇ ਹੋਏ ਆ, ਉੱਪਰ ਨਹੀਂ ਹੈਗੀ, ਇਹ ਬਟਨ ਲੱਗੇ ਹੋਏ ਇਹਦੇ ਵਿੱਚ, ਤੇ ਉੱਪਰ ਤੱਕ ਬੰਦ ਹੋ ਜਾਂਦਾ ਗਲਾ। ਤੇ ਇਹਦੇ ਕਮਰ ਤੇ ਜਿਹੜੀ ਇਦਾਂ ਲਾਸਟਿਕ ਲੱਗੀ ਹੋਈ ਆ, ਮਤਲਬ ਇਹਨੂੰ ਐਮ ਐਲ ਸਾਈਜ਼ ਵਾਲੇ ਨੂੰ ਅੱਛੀ ਤਰ੍ਹਾਂ ਵੇਅਰ ਕਰ ਸਕਦੇ। ਇਹਦਾ ਫਲੇਅਰ ਬੜਾ ਅੱਛਾ ਵਾ। ਹਾਂ ਵੇਖੋ, ਤੇ ਚੁੰਨਰੀਆਂ ਪਈਆਂ ਹੋਈਆਂ ਵਾ ਤੇ ਫੁੱਲ ਬਾਜੂ ਇਹਦੀ, ਤੇ ਬੜਾ ਕੰਫਰਟੇਬਲ। ਇਹਦੇ ਨਾਲ ਬੈਲਟ ਵੀ ਮਿਲੀ ਹੈ ਮੈਨੂੰ। ਐ ਵੇਖੋ, ਬੈਲਟ ਵੀ ਭੇਜੀ ਉਹਨਾਂ ਨੇ, ਤੇ ਇਹ ਵੀ ਬੜਾ ਵਧੀਆ ਵਾ। ਇਹ ਨਾਲ ਹੈਗਾ ਵਾ, ਮੈਂ ਤੁਹਾਨੂੰ ਦਿਖਾਉਂਦੀ ਬਾਅਦ ਚੋਂ। ਹਾਂ, ਇਹ ਵਾ, ਇਹ ਵਾਲਾ ਕਲਰ, ਇਹ ਹੈਗਾ ਇਹ ਨਾਈਟ ਸੂਟ। ਇਹ ਵੇਖੋ, ਇਹ ਨਾਈਟ ਸੂਟ ਆ, ਇਹ ਵਾਲਾ ਕਲਰ ਵਾ। ਇਹਦਾ ਨਾ ਕੱਪੜਾ ਥੋੜਾ ਨਾ ਉਹ ਵਾ, ਜਿੱਦਾਂ ਤਿਲਕਣਾ ਜਿਹਾ ਕੱਪੜਾ ਹੁੰਦਾ ਨਾ, ਉਹ ਵਾਲਾ ਵਾ। ਤੇ ਇਹ ਮਤਲਬ ਥੋੜਾ ਸਰਦੀਆਂ ਦੇ ਅਕੋਰਡਿੰਗ ਤੁਸੀਂ ਪਹਿਨ ਸਕਦੇ, ਜਿੱਦਾਂ ਮੌਸਮ ਵਗੈਰਾ ਚੇਂਜ ਹੁੰਦਾ ਨਾ ਉਦੋਂ। ਤੇ ਤੇ ਇਹ ਬੜਾ ਵਧੀਆ ਵਾ, ਇਹ ਵੀ ਮੈਨੂੰ ਬੜਾ ਵਧੀਆ ਲੱਗਿਆ। ਤੇ ਇਹਦੇ ਅੱਗੇ ਫਰਿੱਲ ਲੱਗੀ ਹੋਈ ਆ, ਤੇ ਇਦਾਂ ਜਿਹੜਾ ਪਲਾਜੋ ਦੇ ਅੱਗੇ ਪਲਾਜੋ ਬਣਿਆ ਵਾ ਪਜਾਮਾ, ਤੇ ਇਹਦੇ ਨੀਚੇ ਵੀ ਫਰਿੱਲ ਲੱਗੀ ਹੋਈ ਹੈ। ਇਦਾਂ ਦੇ ਜਿਹੜੇ ਉਹ ਦੋ ਭੇਜੇ ਉਹਨਾਂ ਨੇ, ਬੜੇ ਕੰਫਰਟੇਬਲ ਆ। ਇਹ ਹੈਗਾ ਵਾ ਦੂਜਾ ਕੱਪੜਾ ਵਾ, ਇਹ ਨਾਇਲਨ ਜਿਹਾ ਵਾ, ਬੜਾ ਸੌਫਟ ਕੱਪੜਾ ਵਾ। ਇਹਦੇ ਵੀ ਨੀਚੇ ਜਿਹੜੀ ਉਹ ਫਰਿੱਲ ਬਣੀ ਹੋਈ ਆ, ਤੇ ਇਹਦਾ ਵੀ ਜਿਹੜੀ ਸ਼ਰਟ ਵਾ ਉਹ ਇਦਾਂ ਬਣੀ ਹੋਈ ਆ, ਤੇ ਫੁੱਲ ਬਾਜੂ ਹੈ, ਬੜੇ ਕੰਫਰਟੇਬਲ ਆ। ਇਹਦੀ ਵੀ ਮਤਲਬ ਇਦਾਂ ਵੀ ਅੱਗੇ ਫਰਿੱਲ ਬਣੀ ਹੋਈ ਆ, ਆਹ ਵੇਖੋ। ਤੇ ਸਾਈਜ਼ ਜਿਹੜਾ ਥੋੜਾ ਵੱਡਾ ਹੀ ਆ, ਤੇ ਇੱਥੇ ਪਾਕਟ ਵੀ ਤੁਹਾਨੂੰ ਮਿਲ ਜੇਗੀ, ਜਿੱਦਾਂ ਮੋਬਾਈਲ ਵਗੈਰਾ ਪਾਉਣ ਵਾਸਤੇ ਜਾਂ ਕੁਝ ਵੀ ਪਾਉਣ ਵਾਸਤੇ। ਤੇ ਇਹ ਸੀ। ਅੱਗੇ ਉਹਨੇ ਨਾ ਭੇਜਿਆ ਇਹ ਵਾਲਾ ਦੁਪੱਟਾ, ਤੇ ਇਹ ਦੁਪੱਟਾ ਨਾ ਉਹਨੇ ਲੈ ਕੇ ਐਜ਼ it ਇਦਾਂ ਦਾ ਇਦਾਂ ਹੀ ਰੱਖਿਆ, ਉਹਨੇ ਇਦਾਂ ਹੀ ਭੇਜਤਾ ਕਿ ਜੇ ਤੂੰ ਕਿਸੇ ਨੂੰ ਗਿਫਟ ਕਰਨਾ ਹੋਏ ਤੂੰ ਕਰ ਸਕਦੀ ਹੈ, ਜਾਂ ਮਤਲਬ ਕਿਤੇ ਆਪ ਵੀ ਵੇਅਰ ਕਰਨਾ ਹੋਏ ਤੇ ਕਰ ਸਕਦੀ ਆ। ਤੇ ਇਹ ਆਪਾਂ ਵੇਖਾਂਗੇ ਕਿਸੇ ਨੂੰ ਗਿਫਟ ਕਰਾਂਗੇ ਤੇ ਕੀ ਕਰਾਂਗੇ। ਤੇ ਬਹੁਤ ਹੀ ਅੱਛਾ ਤੇ ਬਹੁਤ ਹੀ ਵਧੀਆ ਜਿਹਾ ਕੱਪੜਾ ਵਾ। ਵੇਖੋ ਸਾਰਾ, ਤੁਹਾਨੂੰ ਮੈਂ ਦਿਖਾਉਂਦੀ ਹਾਂ ਮੋਟੀਆਂ ਵਾਲਾ।
ਅੱਛਾ, ਕਿੰਨਾ ਅੱਛਾ ਲੱਗਦਾ ਨਾ ਇਹ ਨਵੀਆਂ ਵਹੁਟੀਆਂ ਜਿਹੜੀਆਂ ਹੁੰਦੀਆਂ ਨਾ, ਉਹਨਾਂ ਨਾਲ ਉਹਨਾਂ ਵਾਸਤੇ ਬੜਾ ਵਧੀਆ ਵਾ। ਇੱਕ ਦੁਪੱਟਾ ਇਹ ਸੀ, ਇਹ ਵੀ ਨਾ ਸਰਦੀਆਂ ਵਾਲਾ ਦੁਪੱਟਾ ਵਾ। ਆਹ ਵੇਖੋ, ਇਹ ਨਾ ਜਿੱਦਾਂ ਉਹ ਸ਼ਨੀਲ ਵਗੈਰਾ ਹੁੰਦੀ ਨਾ, ਇਹ ਵਾਲਾ ਟਾਈਪ ਦਾ ਦੁਪੱਟਾ ਵੇਖੋ ਕਿੰਨਾ ਹੀ ਖੁੱਲ੍ਹਾ ਵਾ। ਮੇਰਾ ਇਰਾਦਾ ਇਹਦੇ ਨਾਲ ਨਾ ਪਲੇਨ ਕੋਈ ਸੂਟ ਵਗੈਰਾ ਬਣਾਉਣ ਦਾ, ਜਾਂ ਵੇਖਾਂਗੇ ਕੀ ਕਰਦੇ ਆਪਾਂ ਸਰਦੀਆਂ ਨੂੰ, ਮੈਂ ਕਰਾਂਗੀ ਕੁਛ ਨਾ ਕੁਛ ਇਹਦੇ ਨਾਲ। ਲਾਈਟ ਕਲਰ ਦਾ ਜਿਹੜਾ ਉਹ ਸੂਟ ਆ ਆਪਾਂ ਵੇਅਰ ਕਰ ਸਕਦੇ ਹਾਂ ਕੋਈ ਵੀ ਪਲੇਨ, ਤੇ ਉਹ ਮੈਂ ਲੈ ਕੇ ਜਿਹੜਾ ਸਟਿਚ ਕਰਾਉਂਗੀ ਤੇ ਇਹਦੇ ਨਾਲ ਵੇਅਰ ਕਰਾਂਗੇ, ਬੜਾ ਵਧੀਆ ਲੱਗੂ, ਇੱਕ ਪਾਰਟੀ ਵੇਅਰ ਬਣ ਜੂਗਾ। ਤੇ ਇੱਕ ਹੈਗਾ ਜਿੱਥੇ ਪਰਸ ਇਹ ਵਾਲਾ ਰੈੱਡ ਕਲਰ ਦਾ, ਇਹ ਵਾਲਾ, ਤੇ ਇਹ ਵੈਸੇ ਹੀ ਰੁਮਾਲ ਆ ਤੇ ਇਹਦਾ ਹੈਂਗਿੰਗ ਬੜਾ ਵਧੀਆ ਵੇਖੋ ਬਣਿਆ ਹੋਇਆ। ਇਹ ਸਟਾਰ ਇਹ ਬਣਿਆ ਹੋਇਆ ਤੇ ਇਹਦਾ ਹੈਂਡਲ ਇਦਾਂ ਕਰਕੇ ਬਣਿਆ ਤੇ ਇਹਨੂੰ ਤੁਸੀਂ ਮਤਲਬ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਜੇ। ਇਹ ਵੇਖੋ, ਪਿੱਛੇ ਪਾਉਣ ਵਾਸਤੇ ਵੀ ਆ, ਜਿੱਦਾਂ ਪਿੱਛੇ ਪਾਉਂਦੇ ਨਾ ਕਿੱਟ ਵਗੈਰਾ ਉੱਦਾਂ ਵਾ, ਤੇ ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਇਹਨੂੰ, ਇੱਦਾਂ ਫੜ ਸਕਦੇ। ਤੇ ਇਹਦੇ ਨਾਲ ਪਾਕਟ ਬਣਿਆ ਵੀ ਮੇਰੇ ਬਹੁਤ ਕੰਮ ਆਉਣ ਵਾਲਾ ਵਾ। ਚਲੋ ਇਹ ਵੀ ਆ ਗਿਆ। ਤੇ ਇੱਕ ਬਹੁਤ ਵਧੀਆ ਚੀਜ਼ ਜਿਹੜੀ ਲੱਗੀ ਉਹ ਮੈਂ ਤੁਹਾਨੂੰ ਦਿਖਾਉਂਦੀ ਆ। ਇੱਕ ਹੋਰ ਪਰਸ ਵਾ, ਇੱਕ ਇਹ ਵਾਲਾ, ਇਹ ਵੇਖੋ ਗ੍ਰੀਨ ਕਲਰ ਦਾ ਵਾ, ਗ੍ਰੀਨ। ਤੇ ਇਹਦਾ ਨਾ ਪਹਿਲਾਂ ਮੈਨੂੰ ਇਹ ਖੋਲ੍ਹਣਾ ਨਹੀਂ ਆਉਣ ਡਿਆ, ਮੈਂ ਇੱਦਾਂ ਜ਼ੋਰ ਲਾ ਲਾ ਕੇ ਨਾ ਖੋਲ੍ਹਿਆ, ਬਟ ਖੁੱਲ੍ਹਿਆ ਨਹੀਂ। ਫਿਰ ਮੈਨੂੰ ਪਤਾ ਲੱਗਾ ਕਿ ਇਹਨੂੰ ਇੱਦਾਂ ਪ੍ਰੈਸ ਕਰੀਦਾ ਤੇ ਖੁੱਲ੍ਹ ਜਾਂਦਾ। ਬੜਾ ਕਿਊਟ ਜਿਹਾ ਛੋਟਾ ਜਿਹਾ ਵਾ ਤੇ ਇਹਦੇ ਨਾਲ ਮਿਲਿਆ ਇਹ, ਮੈਂ ਤੁਹਾਨੂੰ ਬਾਅਦ ਚੋਂ ਵਿਖਾਉਂਦੀ ਕੀ ਆ। ਇਹਦੇ ਨਾਲ ਇਹ ਬੈਲਟ ਵਾ, ਇਹ ਜਿਹੜੀ ਚੌੜੀ ਬੈਲਟ ਹੁੰਦੀ ਆ ਨਾ, ਤੁਸੀਂ ਇੱਦਾਂ ਕਰਕੇ ਹੈਂਗ ਕਰ ਸਕਦੇ ਇਹਨੂੰ ਤੇ ਇੱਦਾਂ ਬੜੇ ਵਧੀਆ। ਆਹ ਵਾਲਾ ਇਹਦੀ ਪਾਕਟ ਬਣੀ ਆ, ਇੱਧਰ ਵੀ ਪਾਕਟ ਬਣੀ ਆ, ਇੱਧਰ ਵੀ, ਬਾਹਰ ਵੀ ਪਾਕਟ ਬਣੀ ਆ ਤੇ ਬੜਾ ਕਿਊਟ ਜਿਹਾ ਵਾ ਤੇ ਛੋਟਾ ਜਿਹਾ। ਤੁਸੀਂ ਮਤਲਬ ਇਹਦੇ ਵਿੱਚ ਮੇਕਅਪ ਵਗੈਰਾ ਆ ਸਕਦਾ ਤੁਹਾਡਾ, ਕੁਛ ਨਾ ਛੋਟਾ ਮੋਟਾ ਜਿਹੜਾ ਸਮਾਨ ਉਹ ਆ ਸਕਦਾ ਵਾ ਤੇ ਬੜਾ ਵਧੀਆ ਇਹ ਵੀ ਲੱਗਾ ਮੈਨੂੰ। ਤੇ ਇਹ ਜਿਹੜਾ ਇਹ ਮੈਂ ਤੁਹਾਨੂੰ ਇਹਦੇ ਵਿੱਚ ਭੇਜਿਆ ਉਹਨੇ ਸੈੱਟ ਆਹ ਵਾਲਾ ਮੋਤੀਆਂ ਵਾਲਾ, ਵੇਖੋ ਕਿੰਨਾ ਵਧੀਆ ਵਾ। ਆ ਵੇਖੋ, ਇਹਦੇ ਨਾ ਲੱਗਾ ਹੋਇਆ ਆ ਵਾਲਾ ਗੋਲ ਜਿਹਾ, ਆ ਵੇਖੋ ਕਿੰਨਾ ਵਧੀਆ ਲੱਗਦਾ। ਇਹ ਤੁਸੀਂ ਕਿਸੇ ਵੈਸਟਰਨ ਡਰੈਸ ਨਾਲ ਵੀ ਵੇਅਰ ਕਰ ਸਕਦੇ, ਸੂਟ ਵਗੈਰਾ ਨਾਲ ਬੜਾ ਵਧੀਆ ਲੱਗੂਗਾ। ਇਹਦੀ ਸ਼ਾਈਨ ਬਹੁਤ ਅੱਛੀ ਹੈ, ਸ਼ਾਈਨ ਬਹੁਤ ਵਧੀਆ ਦੀ। ਤੇ ਇਹਦੇ ਨਾਲ ਇਹ ਵਾਲਾ ਏਅਰਿੰਗ, ਮੈਚਿੰਗ ਮੈਚਿੰਗ ਏਅਰਿੰਗ ਹੈ ਇਹਦੇ ਨਾਲ। ਇਹ ਵੀ ਸੈੱਟ ਬੜਾ ਵਧੀਆ ਲੱਗਿਆ ਮੈਨੂੰ। ਤੇ ਇੱਕ ਹੁਣ ਹੋਰ ਸੈੱਟ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ।
ਹਾਂ, ਇਹ ਏਅਰਿੰਗ ਆ, ਇਹ ਵਾਲਾ ਏਅਰਿੰਗ ਆ ਰੈੱਡ ਕਲਰ ਦੇ, ਸਟੱਡਸ ਜਿਹਨੂੰ ਬੋਲਦੇ ਨਾ ਉਹ ਵਾਲੇ। ਤੇ ਇਹਦੇ ਨਾਲ ਹੀ, ਇਹਦੇ ਨਾਲ ਨਹੀਂ, ਅਲੱਗ ਜੀ ਥੋੜੀ ਚੇਨ ਆ, ਹੈ ਨਾ। ਬਹੁਤ ਗੁੰਝਲ ਪਏ ਹੋਏ ਆ, ਮੈਂ ਕੱਢ ਨਹੀਂ ਸਕਦੀ ਹੁਣ। ਇਹ ਇਹ ਵਾਲਾ ਇਹਦਾ ਫਰੰਟ ਹਾਰਟ ਬਣਿਆ ਹੋਇਆ, ਹਾਰਟ ਬਣਿਆ, ਤੇ ਇਹਦੇ ਨਾਲ ਇਹ ਵਾਲੇ ਏਅਰਿੰਗ ਵੀ ਦਿੱਤੇ ਆ, ਬ੍ਰੈਸਲੇਟ ਵੀ ਆ ਨਾਲ ਇਹਦੇ। ਆ ਵੇਖੋ, ਏਅਰਿੰਗ ਵੀ ਕਿਊਟ ਜਿਹੇ ਏਅਰਿੰਗ ਆ ਇਹ ਵਾਲੇ। ਇਹਨੂੰ ਪਾਣੇ ਇਹਦੇ ਵਿੱਚ। ਇਹਦੇ ਨਾਲ ਹੀ ਨਾ ਮਿਲਿਆ ਵਾ, ਤੁਹਾਨੂੰ ਦਿਖਾਉਣੀ ਮੈਂ। ਇਹ ਰਬੜਸ ਭੇਜੀਆਂ ਨੇ, ਰਬੜ ਕਾਫੀ ਜ਼ਿਆਦਾ ਇਲਾਸਟਿਕ ਹੈ। ਆ ਵੇਖੋ, ਤਿੰਨ ਕਲਰ ਇਹਦੇ ਵਿੱਚ, ਤਿੰਨ ਕਲਰ ਦੀਆਂ ਏਅਰਿੰਗ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਬੱਚੇ ਵਾਸਤੇ ਮੈਂ ਮੈਂ ਕੀ ਜਿਹੜਾ ਲਿਆ ਵਾ ਸੂਟ ਲਏ ਉਹਦੇ ਵਾਸਤੇ ਕੰਫਰਟੇਬਲ, ਜਿਹੜੇ ਗਰਮੀਆਂ ਵਿੱਚ ਨਾ ਥੋੜੇ ਆਹ ਵਾਲੇ ਮੌਸਮ ਵਿੱਚ ਵੇਅਰ ਕੀਤੇ ਜਾ ਸਕਦੇ ਆ ਉਹ ਵਾਲੇ। ਪਹਿਲਾ ਸੂਟ ਆਹ ਵਾਲਾ, ਇਹ ਬਲੈਕ ਕਲਰ ਦਾ, ਬਲੈਕ ਤੇ ਇਹ ਵਾਲਾ ਰੈੱਡ ਮਹਿਰੂਨ ਜਿਹਾ ਕਲਰ ਤੇ ਵਾਈਟ ਕਲਰ ਆ, ਬੜਾ ਵਧੀਆ ਹੀ ਆ ਵੀ, ਤੇ ਬੜਾ ਸੌਫਟ ਜਿਹਾ। ਬੱਚਿਆਂ ਨੂੰ ਇਦਾਂ ਦੇ ਜਿਹੜੇ ਉਹ ਚੰਗੇ ਲੱਗਦੇ ਆ, ਵਧੀਆ ਲੱਗਦੇ ਨੇ ਆਹ ਵਾਲੇ। ਤੇ ਇਹ ਸੌਫਟ ਜਿਹਾ ਬੜਾ ਵਧੀਆ। ਤੇ ਇਹਦੇ ਨਾਲ ਜਿਹੜੀ ਆ ਨਿੱਕਰ ਆ ਬਲੈਕ ਕਲਰ ਦੀ, ਤੇ ਇਹ ਵੀ ਇਹਨੇ ਰੱਖੜੀ ਵਾਲੇ ਦਿਨ ਪਾਇਆ ਸੀ ਤੇ ਮੈਂ ਵੀ ਬਲੈਕ ਪਾਇਆ ਸੀ ਤੇ ਆਪਾਂ ਮੈਚਿੰਗ ਕੀਤੀ ਸੀ। ਤੇ ਇਹ ਨਿੱਕਰ ਆ ਕੁਛ ਇਦਾਂ ਦੀ। ਤੇ ਅੱਗੇ ਆ ਮੈਂ ਕਿਹਾ ਇਹਨੂੰ ਨਾ ਇੱਕ ਵਾਰੀ shopping ਕਰਾ ਦਿੰਨੀ ਆ, ਬਾਅਦ ਚ ਜਿਹੜਾ ਉਹ ਦੇਖੀ ਜਾਏਗੀ। ਇੱਕ ਇਹ ਵਾਲੇ ਨਾ ਟ੍ਰੈਂਡ ਬੜੇ ਚੱਲਣ ਡੇ ਇਹਨਾਂ ਦਾ, ਇੱਦਾਂ ਦੇ ਫੰਕੀ ਜੇ ਸੂਟ। ਐ ਵੇਖੋ, ਐ ਥੋੜਾ ਮੈਂ ਵੱਡਾ ਸਾਈਜ਼ ਲੈ ਕੇ ਦਿੱਤਾ ਕਿਉਂਕਿ ਬੱਚਿਆਂ ਨੂੰ ਨਾ ਥੋੜੇ ਵੱਡੇ ਸਾਈਜ਼ ਜਿਹੜੇ ਉਹ ਵਧੀਆ ਲੱਗਦੇ ਆ, ਕੰਫਰਟੇਬਲ ਰਹਿੰਦੇ ਬੱਚੇ। ਜਦੋਂ ਆਪਾਂ ਪੂਰੇ ਸੂਰੇ ਪਾਉਂਦੇ ਨਾ, ਉਹ ਫਿਰ ਕੰਫਰਟੇਬਲ ਹੀ ਨਹੀਂ ਰਹਿੰਦੇ। ਇਹ ਵਾਲਾ ਵਾ ਥੋੜਾ ਇਦਾਂ ਦਾ ਪ੍ਰਿੰਟ, ਬੱਚਿਆਂ ਨੂੰ ਅੱਛਾ ਲੱਗਦੇ ਆ ਵਾਲੇ ਪ੍ਰਿੰਟ। ਤੇ ਇਹਦੇ ਨਾਲ ਇਹ ਵਾਲੀ ਨਿੱਕਰ ਆ। ਤੇ ਅੱਗੇ ਆ ਇਹ ਵਾਲਾ ਗ੍ਰੀਨ ਕਲਰ ਦਾ, ਗ੍ਰੀਨ ਨਿੱਕਰਾਂ ਤੇ ਸੇਮ ਹੀ ਹੁੰਦੀ ਆ, ਤੁਹਾਨੂੰ ਪਤਾ, ਬਲੂ ਹੋ ਗਈ, ਬਲੈਕ ਹੋ ਗਈ, ਇਦਾਂ ਦੀਆਂ ਨਿੱਕਰਾਂ ਹੁੰਦੀਆਂ। ਨਿੱਕਰ ਵੀ ਮੈਂ ਥੋੜੀ ਵੱਡੀ ਲੈ ਕੇ ਦਿੱਤੀ। ਤੇ ਇਹਦੇ ਨਾਲ ਜਿਹੜੀ ਇਹ ਵਾਲੀ ਟੀ-ਸ਼ਰਟ ਆ, ਇਹ ਵੀ ਬੜੀ ਵਧੀਆ ਲੱਗੀ ਤੇ ਕੰਫਰਟੇਬਲ ਆ ਕੱਪੜਾ, ਮਤਲਬ ਹੈ ਨਹੀਂ ਕਿ ਚੁਭਣ ਵਾਲਾ ਜਾਂ ਖੁਰਦਰਾ ਕੱਪੜਾ ਵਾ, ਕੰਫਰਟੇਬਲ ਆ ਆਹ ਵਾਲਾ ਸੂਟ। ਇੱਕ ਸੂਟ ਹੋਰ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ, ਇਹ ਬੜਾ ਵਧੀਆ ਲੱਗਿਆ ਮੈਨੂੰ। ਤੇ ਇਹ ਵਾਲਾ ਗ੍ਰੀਨ ਕਲਰ, ਇਹ ਵੀ ਇਹ ਨਿੱਕਰ ਇੰਨੀ ਸੌਫਟ ਸੀ, ਆ ਵੇਖੋ, ਬਹੁਤ ਹੀ ਸੌਫਟ, ਤੇ ਇੱਕ ਨਾ ਇਹਦੀ ਲੁੱਕ ਬੜੀ ਵਧੀਆ ਬਣੀ ਹੋਈ ਆ, ਵੇਖੋ, ਮੈਨੂੰ ਬੜਾ ਵਧੀਆ ਲੱਗਾ ਇਹ ਵਾਲਾ। ਤੇ ਇਹਦੇ ਨਾਲ ਜਿਹੜੀ ਟੀ-ਸ਼ਰਟ ਸੀ ਇਹ ਲਾਈਟ ਕਲਰ, ਡਾਰਕ ਕਲਰ ਹੋ ਗਏ, ਬੱਚਿਆਂ ਨੂੰ ਬੜੇ ਸ਼ੂਟ ਕਰਦੇ ਆ ਇਹ ਵਾਲੇ ਕਲਰ, ਇਸ ਕਰਕੇ ਮੈਂ ਆਹ ਵਾਲਾ ਲੈ ਕੇ ਦਿੱਤਾ।
ਜਿਹੜਾ ਹੋਣਾ ਜਿਹੜਾ ਆਰਾਮ ਨਾਲ ਜਿਹੜਾ ਇਹਨੂੰ ਪਾ ਸਕਦਾ। ਤੇ ਮੈਂ ਗਈ ਥੱਕ ਬੋਲ ਬੋਲ ਕੇ। ਤੇ ਇਹ ਸੀ shopping ਜੋ ਜਿਹੜੀ ਆਈ ਬਾਹਰੋਂ ਆਈ, ਉਹ ਵੀ ਮੈਂ ਤੁਹਾਨੂੰ ਦਿਖਾਤੀ, ਤੇ ਜਿਹੜੇ ਮੈਂ shopping ਕੀਤੀ ਆਪਣੇ ਬੱਚੇ ਵਾਸਤੇ ਉਹ ਵੀ ਤੁਹਾਨੂੰ ਕਮੈਂਟ ਕਰਕੇ ਦੱਸਣਾ ਕਿਹੜੀ ਚੀਜ਼ ਤੁਹਾਨੂੰ ਸਭ ਤੋਂ ਜ਼ਿਆਦਾ ਚੰਗੀ ਲੱਗੀ ਆ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ। ਤੇ ਚਲੋ ਜੀ, ਐਂਡ ਕਰਦੇ ਆ ਵੀਡੀਓ ਨੂੰ, ਸਮਾਪਤ ਕਰਦੇ ਆ। ਤੇ ਵੀਡੀਓ ਨੂੰ I hope ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖੋਗੇ ਤੇ ਇਹਨੂੰ ਲਾਈਕ ਕਰਕੇ ਵੀ ਜਾਓਗੇ ਤੇ ਚੈਨਲ ਨੂੰ ਕਰੋਗੇ ਸਬਸਕ੍ਰਾਈਬ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ ਨਵੇਂ ਕੰਟੈਂਟ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।